ਤਾਂ ਸਰਕਾਰ ਦੇ ਐਡੀਸ਼ਨਲ ਏਜੀ ਸਾਡੇ ਨਾਲ ਨੇ। ਹੁਣੇ-ਹੁਣੇ Bikram Singh Majithia ਦੀ ਪੇਸ਼ੀ ਹੋਈ ਹੈ, 7 ਦਿਨ ਦਾ ਰਿਮਾਂਡ ਮਿਲਿਆ। ਸਰ, ਕੀ ਕੀ ਆਰਗੂਮੈਂਟਸ ਹੋਏ ਨੇ, ਕੀ ਕੀ ਤੁਸੀਂ ਵਿਜੀਲੈਂਸ ਦੇ ਵੱਲੋਂ ਰੱਖਿਆ?
ਸੋ ਵਿਜੀਲੈਂਸ ਵੱਲੋਂ ਅਸੀਂ ਅਦਾਲਤ ਨੂੰ ਬਿਲਕੁਲ ਕਲੀਅਰ ਕੱਟ ਦੱਸਿਆ ਕਿ ਕਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਐਨਡੀਪੀਐਸ ਦੇ ਕੇਸ 'ਚ ਉੱਥੋਂ ਦੀ ਸਿੱਟ ਨੂੰ ਪਤਾ ਲੱਗਿਆ ਕਿ Bikram Majithia ਨੇ ਤਕਰੀਬਨ 540 ਕਰੋੜ ਰੁਪਏ ਦੀ ਜਿਹੜਾ ਹੈਗਾ ਪੈਸਾ ਕੈਸ਼ ਦਾ ਇੱਧਰੋਂ ਹੈਂਕੀ ਪੈਂਕੀ ਤਰੀਕੇ ਦੇ ਨਾਲ ਯੂਜ਼ ਕੀਤਾ ਹੈਗਾ। ਹਾਂਜੀ।
ਅੱਛਾ, ਉਹ ਕਿਹੜਾ ਪੈਸਾ ਸੀਗਾ? ਮਤਲਬ ਇਹ ਜਦੋਂ ਗਵਰਨਮੈਂਟ ਸੀ ਅਕਾਲੀ ਦਲ ਦੀ, ਉਸ ਵੇਲੇ ਦਾ ਪੈਸਾ ਸੀਗਾ ਜਦੋਂ ਮੰਤਰੀ ਸੀ, ਜਾਂ ਉਸ ਤੋਂ ਬਾਅਦ ਵੀ ਇਹ ਚੱਲਦਾ ਰਿਹਾ?
ਸੋ ਹੋਇਆ ਇੱਦਾਂ ਕਿ 2007 ਵਿੱਚ ਜਦੋਂ Bikram Singh Majithia ਐਮਐਲਏ ਬਣੇ, ਫਿਰ ਉਹ ਤੋਂ ਬਾਅਦ ਮੰਤਰੀ ਬਣੇ, ਤਾਂ ਸਡਨਲੀ ਉਹਨਾਂ ਦੀ ਜਿਹੜੀ ਕੰਪਨੀਆਂ ਸੀਗੀਆਂ ਸਰਾਇਆ ਇੰਡਸਟਰੀਜ਼ ਲਿਮਟਿਡ, ਉਹਦੇ ਵਿੱਚ 200% ਦਾ ਸਪਾਈਕ ਹੋ ਗਿਆ ਕੈਸ਼ ਡਿਪੋਜ਼ਿਟ ਦਾ। ਸੋ ਪਹਿਲੇ ਤਾਂ 2006-7 'ਚ ਉਹਨਾਂ ਦੀ ਕੰਪਨੀ ਸਿਰਫ ਤਕਰੀਬਨ 40 ਕਰੋੜ ਦਾ ਕੈਸ਼ ਡਿਪੋਜ਼ਿਟ ਹੋਇਆ ਸੀਗਾ, ਪਰ ਜਿਵੇਂ Bikram Singh Majithia ਬਣੇ ਮੰਤਰੀ ਤੇ ਉਹਨਾਂ ਦੀ ਕੰਪਨੀ 'ਚ ਤਕਰੀਬਨ 200% ਇਨਕਰੀਜ਼ ਹੋ ਗਿਆ, 120-25 ਕਰੋੜ 2007-8 ਦੇ ਦੌਰਾਨ, ਉਹ ਵੀ ਉਹਨਾਂ ਦੀ ਇਨਕਮ ਟੈਕਸ ਰਿਟਰਨ ਦੇ ਮੁਤਾਬਕ।
ਕੰਪਨੀ ਐਗਜ਼ਿਸਟ ਕਰਦੀ ਆ ਉਹ?
ਹਾਂਜੀ ਹਾਂ, ਇਹਨਾਂ ਦੇ ਪਿਤਾ ਜੀ ਦੀ ਹੈ, ਇਹਨਾਂ ਦੀ ਹੈ, ਇਹਨਾਂ ਦੇ ਪਿਤਾ ਜੀ ਦੀ HUF ਦੀ ਕੰਪਨੀ ਹੈ।
ਕੰਪਨੀ ਐਗਜ਼ਿਸਟ ਕਰਦੀ ਹੈ?
ਫਿਰ 2008-9 ਚ ਉਹਦੇ ਚ 300% ਇਨਕਰੀਜ਼ ਹੋ ਗਿਆ ਤੇ ਤਕਰੀਬਨ 165 ਕਰੋੜ ਰੁਪਇਆ ਉਹਦੇ ਚ ਕੈਸ਼ ਡਿਪੋਜ਼ਿਟ ਹੋਇਆ, ਜਦ ਕਿ ਉਸ ਤੋਂ ਪਿਛਲੇ ਸਾਲਾਂ 'ਚ ਜਦੋਂ ਮੰਤਰੀ ਨਹੀਂ ਸੀਗੇ ਤਾਂ ਸਿਰਫ 40 ਕਰੋੜ ਦਾ ਡਿਪੋਜ਼ਿਟ ਸੀਗਾ, ਕੈਸ਼ ਡਿਪੋਜ਼ਿਟ।
ਅੱਛਾ, ਇਹਦੇ ਵਿੱਚ ਕੱਲਾ ਆਰਗੂਮੈਂਟਸ ਆਮਦਨ ਤੋਂ ਵੱਧ ਜਾਇਦਾਦ ਦਾ ਹੋਇਆ ਜਾਂ ਐਨਡੀਪੀਐਸ ਐਕਟ ਜੋ 2021 ਦੇ ਵਿੱਚ ਐਫਆਈਆਰ ਹੋਈ ਆ, ਉਹਦੇ ਬਾਬਤ ਵੀ ਕੋਈ ਹੈ ਕਿ ਉਹਦੀ ਲਗਾਤਾਰਤਾ ਦੇ ਵਿੱਚ?
ਨਹੀਂ, ਸਾਡਾ ਸਾਰਾ ਸੋ Bikram Singh Majithia ਦੇ ਵਕੀਲ ਜਿਹੜੇ ਹੈ, ਇਹਨੂੰ ਐਨਡੀਪੀਐਸ ਦੇ ਨਾਲ ਜੋੜਨਾ ਚਾਹੁੰਦੇ ਸੀਗੇ, ਜਦ ਕਿ ਇਹ ਬਿਲਕੁਲ ਵੱਖਰਾ ਕੇਸ ਹੈ। ਇਸ ਕੇਸ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਐਕਿਊਮੂਲੇਟ ਕਰਨ ਦੇ, ਇਲ ਗੋਟਨ ਮਨੀ ਜਿਹੜੀ ਹੁੰਦੀ ਹੈ ਫਰੋਮ ਇਲਿਸਿਟ ਸੋਰਸਸ, ਉਹਦਾ ਜ਼ਿਕਰ ਹੋਇਆ।
ਅੱਛਾ, ਇਹ ਵੀ ਪਤਾ ਲੱਗਾ ਕਿ Bikram Singh Majithia ਨੂੰ ਜਦੋਂ ਅਰੈਸਟ ਕਰਨ ਗਏ ਸੀ ਤਾਂ ਕੁਝ ਜਿਹੜੇ ਆਰਗੂਮੈਂਟਸ ਉੱਥੇ ਆਫੀਸਰ ਸਾਹਿਬਾਨ ਦੇ ਨਾਲ ਹੋਏ, ਉਹਦਾ ਵੀ ਜ਼ਿਕਰ ਹੋਇਆ ਅਦਾਲਤ ਦੇ?
ਉਹਦਾ ਜ਼ਿਕਰ ਹੋਇਆ। ਅਸੀਂ ਅਦਾਲਤ ਨੂੰ ਦੱਸਿਆ ਕਿ ਕਿਵੇਂ Bikram Singh Majithia ਬਿਲਕੁਲ ਵੀ ਅਦਾਲਤ ਇਨਵੈਸਟੀਗੇਸ਼ਨ ਆਫੀਸਰਸ ਦੇ ਨਾਲ ਕੋਆਪਰੇਸ਼ਨ ਨਹੀਂ ਕਰ ਰਹੇ ਬਿਲਕੁਲ ਵੀ, ਹਾਂ, ਔਰ ਥ੍ਰੈਟਨ ਕਰ ਰਹੇ ਨੇ ਸਾਰਿਆਂ ਨੂੰ, ਇਵਨ ਗਵਰਨਮੈਂਟ ਆਫੀਸਰਸ ਨੂੰ, ਕਿ ਅਸੀਂ ਬਾਅਦ 'ਚ ਆਵਾਂਗੇ ਸਰਕਾਰ 'ਤੇ, ਅਸੀਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਛੱਡਾਂਗੇ ਨਹੀਂ।
ਰਿਮਾਂਡ ਕਿੰਨਾ ਮੰਗਿਆ ਗਿਆ ਸੀ?
12 ਦਿਨਾਂ ਦਾ। ਹਾਂਜੀ।
ਤਾਂ ਐਡਵੋਕੇਟ ਜਨਰਲ, ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਸੀ, ਔਰ ਉਹਨਾਂ ਨੇ ਕਿਹਾ ਕਿ 12 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਅਦਾਲਤ ਨੇ ਆਰਗੂਮੈਂਟਸ ਤੋਂ ਬਾਅਦ 7 ਦਿਨ ਦਾ ਰਿਮਾਂਡ ਦਿੱਤਾ। ਹੁਣ ਜਾਂਚ ਦਾ ਵਿਸ਼ਾ ਹੈ ਕਿ ਜੋ ਐਫਆਈਆਰ ਦਰਜ ਹੋਈ ਹੈ ਜਾਂ ਵਿਜੀਲੈਂਸ ਦਾ ਜੋ ਦਾਅਵਾ ਹੈ, ਇਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Mohali.